ਕਿ ਤੁਹਾਨੂੰ ਪਤਾ ਪਲ ਪਲ ਦੀ ਅਪਡੇਟ ਲੈ ਕੇ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਹਾਜ਼ਰ ਹੁੰਨੇ ਆ। ਤਸਵੀਰਾਂ ਨੇ ਅੰਮ੍ਰਿਤਸਰ ਮਜੀਠਾ ਰੋਡ ਦੀਆਂ, ਜਿੱਥੇ ਕਿ ਕੰਪਨੀ ਵੱਲੋਂ ਇੱਕ ਠੇਕਾ ਲਿਆ ਗਿਆ ਸੀ, ਜਿੱਥੇ ਇੱਕ ਪਾਈਪਾਂ ਪਾਉਣ ਦਾ ਕੰਮ ਕੀਤਾ ਗਿਆ ਸੀ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸੜਕ ਨੂੰ ਲਗਭਗ 1 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਸੜਕ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਪਈ ਹੋਈ ਹੈ, ਕੋਈ ਵੀ ਲੁੱਕ ਨਹੀਂ ਇਹਦੇ ਉੱਤੇ ਪਾਈ ਗਈ। ਤੇ ਵੇਖ ਸਕਦੇ ਹੋ ਕਿ ਮਿੱਟੀ ਘੱਟਾ, ਬਾਰਿਸ਼ ਵਾਲਾ ਮੌਸਮ ਬਣਿਆ ਹੋਇਆ ਵਾ ਤੇ ਇੱਥੇ ਬਾਰਿਸ਼ ਦੇ ਨਾਲ ਤੁਸੀਂ ਦੇਖਣਾ ਘੜੀ ਨਾਲ ਉਹ ਵੀ ਦਿਖਾਉਣ ਨੂੰ ਕੋਸ਼ਿਸ਼ ਕਰਾਂਗੇ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਜਗ੍ਹਾ ਬਿਲਕੁਲ ਕੱਚੀ ਹੈ, ਤਾਂ ਉਸ ਤਰ੍ਹਾਂ ਹੀ ਉਹ ਮਿੱਟੀ ਨੂੰ ਪੋਲ ਕੇ ਉਹਦੇ ਉੱਤੇ ਪਾਇਆ ਗਿਆ। ਤੇ ਆਹ ਵੇਖ ਸਕਦੇ ਹੋ ਖੱਡੇ ਵੱਡੇ ਵੱਡੇ ਆ, ਰੋਜ਼ ਹਾਦਸੇ ਵੀ ਹੁੰਦੇ ਆ, ਕਈ ਤਸਵੀਰਾਂ ਦਿਖਾਉਣ ਤੋਂ ਰਹਿ ਵੀ ਜਾਂਦੇ ਆ, ਪਰ ਕੋਸ਼ਿਸ਼ ਕਰਾਂਗੇ ਸਾਰੀਆਂ ਤਸਵੀਰਾਂ ਦਿਖਾਉਣ ਦੀਆਂ ਤੇ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਇਸ ਤਰ੍ਹਾਂ ਹੀ ਤੋੜ ਲੰਬੀ ਆ ਜਿਹੜੀ ਹੈਗੀ ਆ ਮਜੀਠਾ ਰੋਡ, ਬਟਾਲਾ ਰੋਡ ਤੇ ਤਮਾਮ ਜਿਹੜੀਆਂ ਸੜਕਾਂ ਹੈਗੀਆਂ ਉੱਥੇ ਪਾਈਪਾਂ ਪਾਈਆਂ ਗਈਆਂ। ਤੁਹਾਨੂੰ ਅੱਗੇ ਵੀ ਤਸਵੀਰਾਂ ਵਿਖਾਈਆਂ ਸੀ ਤੇ ਮਜੀਠਾ ਰੋਡ ਦੀਆਂ ਨੇ। ਇਸ ਤਰ੍ਹਾਂ ਹੀ ਕਾਰਨਰ ਤੇ ਕੰਪਨੀ ਵੱਲੋਂ ਠੇਕਾ ਲੈ ਕੇ ਪਾਈਪਾਂ ਪਾਈਆਂ ਗਈਆਂ, ਪਰ ਉਸ ਤੋਂ ਬਾਅਦ ਜਿਹੜਾ ਵੇਖ ਸਕਦੇ ਹੋ ਕਿ ਕੋਈ ਵੀ ਇਹਦੀ ਮੁਰੰਮਤ ਜਾਂ ਕੋਈ ਵੀ ਕੇਅਰ ਵਾਲੇ ਦਾ ਕੋਈ ਧਿਆਨ ਨਹੀਂ ਕੀਤਾ ਜਾ ਰਿਹਾ। ਤਾਂ ਸਾਹਮਣੇ ਜਿਹੜੇ ਹੁਣ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਆ ਕਰਮਜੀਤ ਸਿੰਘ ਰਿੰਟੂ ਹੁਣੀ, ਉਹ ਵੀ ਲਗਾਤਾਰ ਇੱਥੇ ਕਾਰਜਕਾਲ 'ਚ ਰਹੇ ਨੇ, ਪਰ ਹੁਣ ਉਹਨਾਂ ਦੀ ਵੀ ਮੌਜੂਦਗੀ ਆ, ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਜਗ੍ਹਾ ਸਾਰੀਆਂ ਕੱਚੀਆਂ ਨੇ, ਟਾਈਲਾਂ ਲੱਗੀਆਂ ਹੋਈਆਂ, ਪਰ ਇਹਦੇ ਉੱਤੇ ਕੋਈ ਵੀ ਜਿਹੜਾ ਕਿਸੇ ਦਾ ਕੋਈ ਧਿਆਨ ਨਹੀਂ ਹੈ। ਤਾਂ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਪਾਈਪਾਂ ਪਾਈਆਂ ਨੂੰ। ਤਾਂ ਅੱਗੇ ਵੀ ਤੁਹਾਨੂੰ ਦਿਖਾਏ ਕਿਸ ਤਰ੍ਹਾਂ ਖੱਡੇ ਆ, ਵਗਦੀਆਂ ਰਸਤੇ ਚੱਲਦੇ ਸੜਕਾਂ ਨੇ, ਹਾਦਸੇ ਵੀ ਹੋ ਜਾਂਦੇ ਆ, ਪਰ ਇਹਦੇ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਲੋਕਾਂ ਦਾ ਕੀ ਕਹਿਣਾ ਇਸ ਬਾਰੇ, ਜਿਹੜੇ ਲੋਕ ਇੱਥੇ ਮੌਜੂਦ ਨੇ ਉਹਨਾਂ ਨਾਲ ਵੀ ਇਸ ਬਾਰੇ ਗੱਲਬਾਤ ਕਰਾਂਗੇ, ਕੀ ਕੰਮ ਬਿਹਤਰੀ ਹੋ ਸਕਦੇ ਨੇ, ਕੀ ਕੰਮ ਸਮੇਂ ਸਿਰ ਹੋਣੇ ਚਾਹੀਦੇ ਨੇ, ਕਿ ਜਾਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਹਾਦਸੇ ਹੋ ਜਾਂਦੇ ਸੜਕ ਲਈ, ਉਸ ਲਈ ਅਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਆ। ਤੇ ਤਮਾਮ ਸਾਰੀਆਂ ਗੱਲਾਂ ਬਾਤਾਂ ਆਪਾਂ ਉਹ ਵੀ ਆ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਆ ਸੜਕ ਜਿਹੜੀ ਬਣਾਈ ਗਈ ਹੈ, ਕਦੋਂ ਦੀ ਬਣਨੀ ਚਾਹੀਦੀ ਸੀ ਤੇ ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ ਮੇਰੇ ਹਿਸਾਬ ਨਾਲ ਜਦੋਂ ਦੀ ਸਰਕਾਰ ਆਈ ਹੈ 3-3.5 ਸਾਲ ਹੋ ਗਏ ਆ, ਨਾ ਤੇ ਆਹ ਸੜਕ ਬਣੀ ਆ, ਪੁੱਟ ਲੈਂਦੇ ਆ, ਦੁਬਾਰਾ ਬਣਾਉਂਦੇ ਨਹੀਂ ਆ। ਬੜੇ ਪਰੇਸ਼ਾਨ ਆ, ਬੱਚੇ ਵੀ ਸਕੂਲ ਛੱਡ ਕੇ ਆਈਦੇ ਆ, ਘੱਟਾ ਸਾਰੀ ਦਿਹਾੜੀ ਪੈਂਦਾ ਮੂੰਹਾਂ ਤੇ। ਗਾਂਹ ਕੇ 88 ਫੁੱਟ ਰੋਡ ਜੇ, ਉਹ ਵੀ ਬਿਲਕੁਲ ਟੁੱਟਿਆ ਜੇ, ਜੋਸ਼ੀ ਸਾਹਿਬ ਨੇ ਬਣਾਇਆ ਸੀ, ਉਹ ਤੋਂ ਬਾਅਦ ਅਜੇ ਤੱਕ ਨਹੀਂ ਬਣਿਆ।
ਇਹ ਕਿੰਨੀ ਦੇਰ ਹੋ ਗਈ ਹੈ ਜਿਹੜੀ ਇੱਥੇ ਆ ਸੜਕ ਇਸ ਤਰ੍ਹਾਂ ਹੀ ਹੈ?
ਇਹਨੂੰ ਜਨਾਬ 2-2.5 ਮਹੀਨੇ ਹੋ ਗਏ ਇਦਾਂ ਹੀ ਆ। ਜਿਹੜੀ ਇਹ ਦੁਬਾਰਾ ਪੁੱਟੀ, ਪਹਿਲਾਂ ਬਣਾਈ, ਫੇਰ ਪੁੱਟ ਲਈ ਨਾ, 2-2.5 ਮਹੀਨੇ ਹੋ ਗਏ ਆ।
ਹੁਣ ਬਾਰਿਸ਼ਾਂ ਵੀ ਹੁੰਦੀਆਂ ਤੇ ਹਾਦਸੇ ਵੀ ਹੋ ਜਾਂਦੇ ਆ, ਚਿੱਕੜ ਹੋ ਜਾਣਾ ਹੁਣੇ ਬਾਰਿਸ਼ ਹੋਈ।
ਹੁੰਦੇ ਹੁੰਦੇ ਆ, ਇੱਥੋਂ ਬਹੁਤ ਜਾਣੇ ਡਿੱਗਦੇ ਆ, ਐਕਟਿਵਾ ਤੋਂ ਬਹੁਤ ਜਾਣੇ ਡਿੱਗਦੇ ਆ, ਐਕਸੀਡੈਂਟ ਹੁੰਦੇ ਆ, ਕਈ ਹੁੰਦੇ ਆ, ਪਹਿਲੇ ਚੌਂਕ 'ਚ ਬੜੇ ਹੋਏ ਆ।
ਮੰਗ ਕਰਦੇ ਜ਼ਿਲ੍ਹਾ ਪ੍ਰਸ਼ਾਸਨ ਇਹਦਾ ਧਿਆਨ ਦੇਣਾ ਚਾਹੀਦਾ, ਇਹਨਾਂ ਨੂੰ ਉਸੇ ਵੇਲੇ ਹੱਲ ਕਰਨਾ ਚਾਹੀਦਾ ਜਦੋਂ ਕੰਮ ਹੋਇਆ ਵਾ,
ਦੇਣਾ ਚਾਹੀਦਾ ਵੀਰ ਜੀ, ਦੇਣਾ ਚਾਹੀਦਾ ਵੀਰ ਜੀ, ਉਸ ਵੇਲੇ ਨਾਲੋਂ ਨਾਲ ਬਣਾਉਣੀ ਚਾਹੀਦੀ ਹੈ, ਨਾ ਹੋਣਾ ਸੇ।
ਹਾਦਸੇ ਨਾ ਹੋਣ, ਘਟਨਾਵਾਂ ਨਾ ਵਾਪਰਨ।
ਬੱਚੇ ਵੀ ਡਿੱਗਦੇ ਇੱਥੋਂ, ਛੋਟੇ ਬੱਚੇ ਡਿੱਗਦੇ ਆ।
ਤਾਂ ਵੇਖ ਸਕਦੇ ਹੋ ਕਿ ਲੋਕਾਂ ਦੀ ਵੀ ਮੰਗ ਹੈਗੀ ਆ ਤੇ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਭਾਜੀ, ਇਹ ਸੜਕ ਜਿਹੜੀ ਹੈਗੀ ਆ, ਇਹ ਇਸ ਤਰ੍ਹਾਂ ਹੀ ਚੱਲਣ ਦੀ ਤੁਹਾਡੇ ਰਾਹ 'ਚ
ਉਹ ਸਤਿ ਸ਼੍ਰੀ ਅਕਾਲ ਜੀ। ਸੜਕ ਇਹ ਸੜਕ ਭਾਈ ਬੇੜਾ ਗਰਕ ਹੈ, ਲੋਕਾਂ ਦੇ ਦਮੇ ਦਾ ਮਰੀਜ਼ ਬਣਾਉਂਦੇ ਆ, ਅੱਖਾਂ ਲੋਕਾਂ ਦੀ ਖਰਾਬ ਕਰਨ ਦੇ, ਬੇੜਾ ਗਰਕ ਕੀਤਾ ਸੜਕ ਬਣਾ ਪੁੱਟ ਪੁੱਟ ਕੇ ਸਾਰਾ ਸ਼ਹਿਰ ਪੁੱਟ ਪਾ ਲਿਆ ਇਹਨਾਂ ਨੇ। ਇਹ ਸੋਚੋ ਕੋਈ ਬਾਰੇ, ਜਨਤਾ ਬਾਰੇ ਸੋਚਿਆ ਜਾਵੇ ਭਾਜੀ।
ਕੀ ਕਾਰਨ ਸਮਝਦੇ? ਸਾਹਮਣੇ ਚੇਅਰਮੈਨ ਹੋਣਾ ਦਾ ਵੀ ਦਫ਼ਤਰ ਹੈਗਾ ਵਾ।
ਭਾਈ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਸੜਕ ਬਾਰੇ ਕਹਿਣਾ ਚਾਹਾਂਗਾ।
ਠੀਕ ਹੈ।
ਇਹ ਸੜਕ ਦਾ ਸੁਧਾਰ ਹੋਣਾ ਚਾਹੀਦਾ, ਸੜਕ ਜਲਦੀ ਜਲਦੀ ਬਣੇ।
ਇਹ ਕਿੰਨੀ ਕਿੰਨੀ ਦੇਰ ਤੋਂ ਇਹ ਚੱਲ ਰਿਹਾ ਹੈ?
ਇਹ 3 ਮਹੀਨੇ ਤੋਂ ਬੰਦ ਸੜਕ ਦਾ ਬੇੜਾ ਗਰਕ ਹੋਇਆ ਦਾ।
ਮੰਗ ਕਰਦੇ ਜੇ ਜਲਦੀ ਜਲਦੀ ਹੋਣਾ ਚਾਹੀਦਾ, ਬਾਰਿਸ਼ਾਂ ਦੇ ਦਿਨਾਂ ਚਿੱਕੜ ਵੀ ਹੋ ਜਾਂਦਾ ਹੈ, ਕਰੋਸਿੰਗ।
ਜਲਦੀ ਜਲਦੀ ਠੀਕ ਕੀਤੀ ਜਾਵੇ ਭਾਜੀ ਇਹ ਵਾਲੀ ਸੜਕ। ਆਹ ਚਿੱਕੜ ਵੀ ਹੋ ਜਾਂਦਾ, ਲੋਕੀ ਬਿਮਾਰ ਹੁੰਦੇ, ਲੋਕੀ ਦਮੇ ਦਾ ਮਰੀਜ਼ ਬਣਨ ਦੇ ਭਾਈ, ਇਹ ਮਿੱਟੀ ਘੱਟੇ ਨਾਲ ਅੱਖਾਂ ਲੋਕਾਂ ਦੀ ਖਰਾਬ ਹੁੰਦੀਆਂ ਜੇ। ਦੇਖੋ ਸੋਚਿਆ ਜਾਏ।
ਆ ਵੇਖ ਸਕਦੇ ਹੋ ਕਿ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਨੇ, ਮੁਸ਼ਕਲਾਂ ਵੀ ਆਉਂਦੀਆਂ ਨੇ। ਤਾਂ ਇਸ ਤਰ੍ਹਾਂ ਹੀ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਰੋਡਾਂ ਦੇ ਵਿੱਚ ਕੰਪਨੀ ਵੱਲੋਂ ਠੇਕਾ ਲੈ ਕੇ ਪਾਈਪਾਂ ਪਾਈਆਂ ਗਈਆਂ ਸੀ। ਆ ਪਾਈਪਾਂ ਦਾ ਕੰਮ ਤੇ ਤੁਹਾਨੂੰ ਤਸਵੀਰਾਂ ਵਿਖਾਵਾਂਗੇ, ਮੁਕੰਮਲ ਹੋ ਗਿਆ, ਪਰ ਉਸ ਦੇ ਉੱਤੇ ਹਾਲੇ ਤੱਕ ਕੋਈ ਵੀ ਆ ਜਿਹੜਾ ਨਹੀਂ ਵਰਕ ਕੀਤਾ ਗਿਆ। ਤਾਂ ਸੜਕਾਂ ਦੇਖੋ ਕੱਚੀਆਂ ਨੇ। ਇਸ ਤਰ੍ਹਾਂ ਹੀ ਬਾਰਿਸ਼ ਦੇ ਦਿਨਾਂ ਦੇ ਵਿੱਚ ਹੁੰਦਾ ਹੈ ਕਿ ਚਿੱਕੜ ਹੋ ਜਾਂਦਾ, ਤਿਲਕਣ ਹੋ ਜਾਂਦੀ ਹੈ, ਤਾਂ ਅਫਸਰ ਕਿਤੇ ਨਾ ਕਿਤੇ ਆਪ ਵੀ ਤਿਲਕ ਜਾਂਦੇ ਨੇ। ਤੇ ਪਰ ਜਿਹੜਾ ਕਸੂਰ ਹੈ ਕੰਮ ਕਰਨ ਵਾਲਿਆਂ ਦਾ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੁੰਦੇ ਆ ਤਾਂ ਉਹਨਾਂ ਨੂੰ ਸਮੇਂ ਸਿਰ ਉਸੇ ਤਰ੍ਹਾਂ ਪਾਇਆ ਜਾਵੇ ਤੇ ਉਸੇ ਤਰ੍ਹਾਂ ਸਹੀ ਕੀਤਾ ਜਾਵੇ, ਕਿਉਂਕਿ ਸਿਸਟਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆ। ਜੇਕਰ ਕਮੀ ਹੈ ਤੇ ਕਮੀ ਹੈ ਕੰਮ ਕਰਨ ਵਾਲੇ ਤਰੀਕਿਆਂ ਦੇ ਉੱਤੇ, ਕਿ ਉਹ ਤਰੀਕਿਆਂ ਨਾਲ ਕੰਮ ਹੋਰ ਬਿਹਤਰ ਕਿਸ ਤਰ੍ਹਾਂ ਹੋ ਸਕਦੇ ਨੇ। ਤਾਂ ਕੋਸ਼ਿਸ਼ ਕਰਾਂਗੇ ਤਮਾਮ ਸਾਰੀ ਜਿਹੜੀ ਅਪਡੇਟ ਆ ਅਫਸਰਾਂ ਤੱਕ ਨਾਲ ਗੱਲਬਾਤ ਕਰਕੇ ਨਿਊਜ਼ ਹੈਡਲਾਈਨ ਟੂਡੇ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਪੇਸ਼ ਕਰਾਂਗੇ। ਕਿੰਨੀ ਦੇਰ ਤੋਂ ਜਿਹੜੀ ਤੁਹਾਨੂੰ ਮੁਸ਼ਕਲ ਆ ਰਹੀ ਹੈ ਇੱਥੇ, ਕਿੰਨੀ ਦੇਰ ਹੋ ਗਈ ਹੈ ਚੱਲ ਰਿਹਾ ਤਰ੍ਹਾਂ?
ਸਰ, ਕਾਫੀ ਦੇਰ ਤੋਂ ਆ ਰਹੀ ਹੈ, ਬਹੁਤ ਘੱਟਾ ਮਿੱਟੀ ਹੈ। ਪਲੱਸ ਇੱਥੇ ਦੇਖ ਸਕਦੇ ਹੋ ਤੁਸੀਂ ਵੱਟੇ ਕਿੰਨੇ ਆ। ਕੱਲ੍ਹ ਹੀ ਸਾਡਾ ਸ਼ੀਸ਼ਾ ਟੁੱਟਾ ਹੈ ਵੱਟੇ ਕਰਕੇ। ਇੱਥੋਂ ਗੱਡੀ ਲੰਘ ਰਹੀ ਸੀ, ਸ਼ੀਸ਼ਾ ਵੱਜਾ ਵੱਟੇ ਨੂੰ, ਵੱਟਾ ਵੱਜਾ ਸ਼ੀਸ਼ੇ ਨੂੰ, ਸ਼ੀਸ਼ਾ ਟੁੱਟ।
ਖਾਣ ਪੀਣ ਵਾਲਾ ਕੰਮ ਹੈ ਤੇ ਮਿੱਟੀ ਤੇ ਕਾਫੀ ਤੁਹਾਡੇ ਉੱਡਦੀ ਹੈ, ਤੇ ਫਿਰ ਕਿਸ ਤਰ੍ਹਾਂ ਸਾਰਾ ਸਮਾਨ ਆਪਣਾ ਸੇਵ ਕਰਦੇ ਹੋ?
ਹਾਂਜੀ, ਕਾਫੀ ਬਹੁਤ ਔਖਾ ਭਾਈ, ਸਾਰਾ ਸਮਾਨ ਫਿਰ ਹੌਲੀ ਹੌਲੀ ਅੰਦਰ ਰੱਖੀਦਾ, ਬਾਹਰ ਘੱਟ ਹੀ ਕੱਢੀਦਾ।
ਠੀਕ। ਤੇ ਕਿੰਨੀ ਦੇਰ ਹੋ ਗਈ ਮੁਸ਼ਕਲ ਆ ਰਹੀ?
ਸਰ, ਲਗਭਗ 2-3 ਮਹੀਨੇ ਹੋ ਗਏ ਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਸੜਕ ਬਣਾਈ ਜਾਏ, ਸਾਫ਼ ਸੁਥਰੀ ਰਹੇ, ਘੱਟਾ ਮਿੱਟੀ ਤੋਂ ਬਚੀਏ।
ਇਹ 10 ਦਿਨ ਇਹਨਾਂ ਨੂੰ 15 ਦਿਨ ਹੋ ਚੱਲੇ ਨੇ ਪੁੱਟੇ ਨੂੰ। ਇਹਨਾਂ ਦਾ ਕੋਈ ਕੰਮ ਨਹੀਂ ਇਹ ਵਾਲਾ ਕਵਰ ਹੋ ਰਿਹਾ। ਇਹ ਦਿਨ ਕੋਈ ਨਾ ਕੋਈ ਗੱਡੀ ਇੱਕ ਦੂਜੇ ਦੇ ਵਿੱਚ ਵੱਜਦੀ ਪਈ, ਕਿਉਂਕਿ ਰੋਡ ਹੈਗਾ ਸਿੰਗਲ, ਉਹ ਵਾਲਾ ਸਿੰਗਲ ਲਾਈਨ ਬਣ ਕੇ ਨਿਕਲ, ਜਿਹੜਾ ਪਿੱਛੋਂ ਤੇਜ਼ ਆਉਂਦਾ ਵਾ ਜਾਂ ਕੁਛ ਵੀ ਹੈ, ਟੂ ਵੀਲਰ ਵਾਲਾ, ਸਕੂਟਰ ਵਾਲਾ ਜਾਂ ਗੱਡੀ ਵਾਲਾ, ਉਹ ਆਪਸ ਦੇ ਵਿੱਚ ਇੱਥੇ ਵੱਜਦੇ ਨੇ। ਉਹ ਆ ਕੇ ਇਹਨਾਂ ਦੇ ਇੱਕ ਅਗਲੇ ਪਾਸੇ ਸਪੀਡ ਬ੍ਰੇਕਰ ਬਣਾਇਆ, ਇੱਥੋਂ ਗੱਡੀਆਂ ਦੇ ਬ੍ਰੇਕ ਬਹੁਤ ਜ਼ਿਆਦਾ ਲੱਗਦੀ ਹੈ। ਇਹਦੇ ਕੱਲ੍ਹ ਵੀ ਇੱਕ ਐਕਸੀਡੈਂਟ ਹੋਣ ਲੱਗਾ ਸੀ, ਇੱਕ ਗੱਡੀ ਜਿਹੜੀ ਟਰੱਕ ਵਾਲੇ ਦੇ ਵਿੱਚ ਵੱਜੀ ਸੀਗੀ, ਉਹ ਵੀ ਆਪਣਾ ਬਚਾਅ ਕਰਕੇ ਇੱਥੋਂ ਨਿਕਲੇ ਆ।
ਕੀ ਮੰਗ ਕਰਦੇ ਹੋ?
ਇਹੀ ਵੀ ਜਲਦੀ ਜਿੰਨੀ ਜਲਦੀ ਇਹ ਕੰਮ ਕਵਰ ਹੋ ਸਕਦਾ ਉਨੀ ਜਲਦੀ ਕਰਨ ਇਹ।
ਹੋਰ ਕੋਈ
ਇੱਕ ਘੱਟਾ ਇੰਨਾ ਉੱਡਦਾ ਪਿਆ ਵਾ, ਲੋਕਾਂ ਨੂੰ ਵੈਸੇ ਇੱਥੇ ਸਰਦੀ 'ਚ ਕੰਮ ਜਿਹੜੇ ਇਸ ਚੀਜ਼ ਨਾਲ ਕਿੰਨੀ ਜ਼ਿਆਦਾ ਬਿਮਾਰੀਆਂ ਹੋਣ ਡੀਆਂ ਨੇ ਇਸ।
ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਪਾਈਪਾਂ ਪਾਉਣ ਦਾ ਜਿਹੜਾ ਕੰਮ ਚੱਲਿਆ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਤਮਾਮ ਜਿਹੜੀਆਂ ਸਾਈਡਾਂ ਨੇ, ਬਟਾਲਾ ਰੋਡ, ਮਜੀਠਾ ਰੋਡ, ਨੁੱਕਰਾਂ ਤੇ ਜਿਹੜਾ ਪਾਈਪਾਂ ਪਾਉਣ ਦਾ ਕੰਮ ਕੀਤਾ ਗਿਆ ਸੀ। ਤੇ ਆਹ ਤਸਵੀਰਾਂ ਦਿਖਾ ਸਕਦੇ ਤੁਹਾਨੂੰ ਕਿ ਆਹ ਦੇਖੋ, ਕੋਈ ਵੀ ਇੱਥੇ ਕਰਮਚਾਰੀ ਮੌਜੂਦ ਨਹੀਂ ਹੈ। ਤਾਂ ਲੋਕਾਂ ਨਾਲ ਗੱਲਬਾਤ ਕਰਾਂਗੇ। ਆ ਦੇਖੋ, ਆ ਖੱਡਾ ਕਿਸ ਤਰ੍ਹਾਂ ਜਿਹੜਾ ਪੁੱਟ ਕੇ ਛੱਡਿਆ ਹੋਇਆ ਵਿੱਚ ਘਰ, ਤੇ ਜਿਹੜਾ ਪਾਈਪਾਂ ਦਾ ਕੰਮ ਸੀ ਉਹ ਚੱਲ ਰਿਹਾ ਸੀ। ਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਇਹ ਕਦੋਂ ਤੋਂ ਜਿਹੜਾ ਖੱਡਾ ਇਸ ਤਰ੍ਹਾਂ ਜਿਹੜਾ ਪੁੱਟ ਕੇ ਇੱਥੇ ਛੱਡਿਆ ਗਿਆ। ਤਾਂ ਇਸ ਤਰ੍ਹਾਂ ਹੀ ਆ ਵੇਖੋ, ਤੁਹਾਨੂੰ ਹੋਰ ਵੀ ਤਸਵੀਰਾਂ ਵਿਖਾਵਾਂਗੇ। ਆ ਇਸ ਤਰ੍ਹਾਂ ਹੀ ਜਿਹੜਾ ਲਾਈਨ ਪੁੱਟ ਕੇ ਸਾਈਡ ਦੀ ਪਾਈਪਾਂ ਪਾਈਆਂ ਗਈਆਂ ਨੇ, ਤਾਂ ਉਸ ਤੋਂ ਬਾਅਦ ਜਿਹੜਾ ਇੱਥੇ ਉੱਤੇ ਕੋਈ ਵੀ ਮੁਰੰਮਤ ਜਿਹੜੀ ਆ ਉਹ ਨਹੀਂ ਕੀਤੀ ਗਈ। ਤਾਂ ਵੇਖ ਸਕਦੇ ਹੋ ਕਿ ਸੜਕ ਉਸ ਤਰ੍ਹਾਂ ਹੀ ਮਿੱਟੀ ਦੀ ਕੱਚੀ ਸੜਕ ਜਿਹੜੀ ਆ, ਬਾਰਿਸ਼ਾਂ ਦੇ ਦਿਨਾਂ ਵਿੱਚ ਚਿੱਕੜ ਹੁੰਦਾ, ਲੋਕ ਹਾਦਸਿਆਂ ਦੇ ਸ਼ਿਕਾਰ ਹੁੰਦੇ ਆ। ਤੇ ਇਸ ਤਰ੍ਹਾਂ ਹੀ ਕੰਮ ਕਰਕੇ ਸੜਕਾਂ ਸੁੱਟ ਦਿੱਤੀਆਂ ਜਾਂਦੀਆਂ ਨੇ। ਤਾਂ ਲੱਖਾਂ ਰੁਪਈਆਂ ਦੀ ਲਾਗਤ ਲਾ ਕੇ ਜਿਹੜੇ ਇਹਨਾਂ ਸੜਕਾਂ ਤੇ ਕੰਮ ਕੀਤੇ ਜਾਂਦੇ ਨੇ, ਪਰ ਫਿਰ ਵੀ ਇਹਨਾਂ ਦੀ ਹਾਲਤ ਇਸ ਤਰ੍ਹਾਂ ਦੀ ਬਣੀ ਰਹਿੰਦੀ ਹੈ ਤੇ ਕੰਮ ਕਰਕੇ ਇਸ ਤਰ੍ਹਾਂ ਹੀ ਵਿਚਕਾਰ ਛੱਡਿਆ ਜਾਂਦਾ। ਤੇ ਕਿੰਨੀ ਕਿੰਨੀ ਦੇਰ ਜੋ ਆ ਕੰਮ ਇਸ ਤਰ੍ਹਾਂ ਹੀ ਸੜਕਾਂ ਤੇ ਪਿਆ ਰਹਿੰਦਾ ਤੇ ਲੋਕ ਵੀ ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ, ਘਟਨਾਵਾਂ ਦਾ ਸ਼ਿਕਾਰ ਹੁੰਦੇ ਨੇ। ਤੇ ਲੋਕਾਂ ਨਾਲ ਵੀ ਇਸ ਬਾਰੇ ਗੱਲਬਾਤ ਕਰਾਂਗੇ, ਲੋਕਾਂ ਦਾ ਇਸ ਬਾਰੇ ਕੀ ਕਹਿਣਾ।